ਪੈਂਦੀ ਹੈ। ਇਹ ਚੂਨੇ ਨਾਲ ਬਣਾਇਆ ਹੋਇਆ ਸਾਰਾ, ਫੇਰ ਵੀ ਜਿੱਦਾਂ ਇਹਨੀ ਆਹ ਚੀਜ਼ਾਂ ਲਾਈਆਂ, ਇੱਦਾਂ ਲੱਗਦਾ ਜਿੱਦਾਂ ਜੇਲ੍ਹ ਹੁੰਦੀ। ਲੋ ਜੀ, ਨੂਰਮਹਿਲ ਦਾ ਮਹਿਲ ਦੇਖਣ ਆਏ ਸੀ ਪਰ ਪਾਪਾ ਨੂਰ ਜਹਾਨ ਜੀ।
ਪਾਉਂਦੇ ਹਾਂ ਭੰਗੜੇ ਤੇ ਮਨਾਉਂਦੇ ਹਾਂ ਖੁਸ਼ੀਆਂ। That is really one K channel Singh Boy is in where is Rana.
ਲੋ ਜੀ, ਅਸੀਂ ਬਿਨਾਂ ਸੱਦੇ ਵਿਆਹ ਆ ਗਏ ਆ, ਇਹਦੀ ਮਿਹਰ ਨਾਲ ਤੇ ਇਹਦੀ ਮਿਹਰ ਨਾਲ, ਆ ਬੰਦੇ ਮਿਹਰ ਨਾਲ। ਆਹ ਸਾਡਾ ਕਮੈਂਟੇਟਰ ਆ, ਇਹ ਕਮੈਂਟੇਟਰ ਵਾਲਾ ਨਹੀਂ ਹੈਗਾ ਜਿਹੜਾ ਕਬੱਡੀ 'ਚ ਬੋਲਦਾ, ਇਹ ਹੈਗਾ ਡੀਜੇ ਵਾਲਾ ਕਮੈਂਟੇਟਰ ਆ। ਕਮੈਂਟੇਟਰ ਸਾਡਾ ਡੀਜੇ ਵਾਲਾ ਹੈ, ਵੱਖਰਾ ਰੱਖਿਆ ਸੀ, ਡੀਜੇ ਲੈ ਕੇ ਆਏ ਆ ਤੇ ਸਾਡੇ ਵੀਡੀਓਗ੍ਰਾਫਰ ਵੀ ਪਹੁੰਚੇ ਹੋਏ ਆ। ਲੋ ਜੀ, ਨੂਰਮਹਿਲ ਦਾ ਮਹਿਲ ਦੇਖਣ ਆਏ ਸੀ ਪਰ ਇੱਥੇ ਲਿਖਿਆ ਨੋ ਵੀਡੀਓਗ੍ਰਾਫੀ ਵਿਦਆਊਟ ਪਰਮਿਸ਼ਨ, ਉਹ ਵੀ ਏ ਐਸ I. A S I ਸਾਹਿਬ ਨੂੰ ਕਿੱਥੋਂ ਮਿਲਾਂਗੇ ਹੁਣ? ਚਲੋ ਬਾਹਰੋਂ ਤਾਂ ਦੇਖ ਲਓ, ਕਾਫੀ ਪੁਰਾਣਾ ਮਹਿਲ ਆ। ਯੂਟਿਊਬ ਵਾਲਿਓ, ਵੈਸੇ ਤਾਂ ਅਸੀਂ ਆਏ ਸੀ ਵਿਆਹ ਤੇ, ਪਰ ਫੇਰ ਵੀ ਅਸੀਂ ਵਿਆਹ ਛੱਡ ਕੇ ਤੁਹਾਡੇ ਕਰਕੇ ਇੱਧਰ ਆਏ। ਉਹ ਦੇਖੋ, ਪਰਮਿਸ਼ਨ ਅਸੀਂ ਲੈ ਵੀ ਲਈ। ਪਰਮਿਸ਼ਨ ਤਾਂ ਪੰਜ ਮਿੰਟ ਵੀ ਨਹੀਂ ਲੱਗੇ ਲੈਣ ਨੂੰ। ਕਮਰੇ ਨਹੀਂ, ਜੇਲਾਂ ਆ। ਕਾਫੀ ਵੱਡਾ ਆ, ਚਾਰ ਸੌ ਸਾਲ ਪੁਰਾਣਾ ਆ। ਇੱਕ ਰੂਮ ਤੁਹਾਨੂੰ ਅੰਦਰੋਂ ਦਿਖਾਉਂਦੇ ਆ, ਦੇਖੋ ਜੀ, ਇਹ ਰੂਮ ਆ, ਪਤਾ ਨਹੀਂ ਹੁਣ ਜੇਲ੍ਹ ਆ, ਪਰ ਜਿੱਦਾਂ ਇਹਨੀ ਆਹ ਚੀਜ਼ਾਂ ਲਾਈਆਂ, ਇੱਦਾਂ ਲੱਗਦਾ ਜਿੱਦਾਂ ਜੇਲ੍ਹ ਹੁੰਦੀ। ਯੂਟਿਊਬ ਵਾਲਿਓ ਦੇਖੋ, ਇਹ ਚਾਰ ਸੌ ਸਾਲ ਪੁਰਾਣਾ ਆ ਤੇ ਮੇਨਟੇਨ ਪੂਰਾ ਕਰਕੇ ਰੱਖਿਆ ਹੋਇਆ ਹੈ। ਕਿਤੇ ਕਿਤੇ ਉਹ ਉੱਧਰ ਸੜਕਾਂ ਦੇ ਪਿਛਲੇ ਪਾਸੇ ਥੋੜ੍ਹੀ ਜਿਹੀ ਇਮਾਰਤ ਖਰਾਬ ਹੋਈ ਆ, ਬਾਕੀ ਸੈੱਟ ਆ ਇੱਦਾਂ। ਆਹ ਤਾਂ ਨਵੀਆਂ ਇੱਟਾਂ ਇੱਥੇ ਹੁਣੇ ਲਾਈਆਂ ਲੱਗਦੀਆਂ। ਇਹ ਵੀ ਨੂਰਮਹਿਲ ਆਉਂਦਾ ਆ, ਕੋਈ ਐਂਟਰੀ ਫੀਸ ਨਹੀਂ ਲਈ ਸਾਡੇ ਕੋਲ ਉਹਨਾਂ ਨੇ, ਤੇ ਵੀਡੀਓਗ੍ਰਾਫੀ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਆ, ਇਹ ਧਿਆਨ ਰੱਖਿਓ ਜ਼ਰੂਰ। ਜਿਹੜੀ ਵੀਡੀਓਗ੍ਰਾਫੀ ਆ ਉਹ ਸਿਰਫ ਆਪਾਂ ਮੋਬਾਇਲ 'ਤੇ ਬਣਾ ਸਕਦੇ ਆ, ਤੇ ਜਿਹੜੀ ਆਪਣੇ ਕੈਮਰੇ 'ਤੇ ਨਹੀਂ।
ਪੌੜੀਆਂ ਤਾਂ ਬਣੀਆਂ ਪਰ ਉੱਪਰ ਜਾਣਾ ਮਨਾ ਹੈ, ਕਿਉਂਕਿ ਕੱਚਾ ਵੀ ਹੋ ਸਕਦਾ। ਆ ਵੀ ਪਹਿਲਾਂ ਪੁਰਾਣੇ ਕਮਰੇ ਹੋਣੇ ਆ, ਦੇਖੋ ਸਮੇਂ ਦੇ ਨਾਲ ਨਾਲ ਸਾਰੇ ਖਰਾਬ ਹੋ ਗਏ, ਢਹਿ ਗਏ ਹੋਣੇ ਆ ਜਾਂ ਛੋਟੇ ਹੋ ਗਏ ਆ, ਪਤਾ ਨਹੀਂ ਕੀ ਹਿਸਾਬ ਇਹਨਾਂ ਦਾ। ਕੀ ਹੋ ਗਿਆ ਹੋਊਗਾ ਮਹਿਤਾਬ ਸਿੰਘ ਜੀ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੁਣ ਇੱਥੇ ਵਾਲਿਆਂ ਨੂੰ। ਸਿਸਟਮ ਕਿੱਦਾਂ ਦਾ ਨਾ।
ਇਹ ਕਮਰੇ ਹੋਣੇ ਆ ਇਹ ਜਿੱਦਾਂ ਉਹ ਉੱਥੋਂ ਆਏ ਸੀ, ਕਾਫੀ ਦੂਰ ਆ ਗਏ ਇੱਧਰ ਨੂੰ। ਬਸ ਹੋਰ ਕੋਈ ਆ ਤਾਂ ਉਹਦਾ ਪੂਰੀਆਂ ਦੇ ਰਹੇ ਆ। ਆਦੇ ਬੱਚੇ ਦੀ ਦੇਖਭਾਲ ਦਾ ਕਮਰਾ ਵਧੀਆ ਹੈ ਵੀ ਜੇ ਬੱਚਾ ਕੋਈ ਤੰਗ ਕਰਦਾ ਆਪਾਂ ਉਹਨੂੰ ਦੇਖਭਾਲ ਵਾਸਤੇ ਉੱਥੇ ਰੱਖ ਸਕਦੇ। ਇਹ ਹੁਣ ਸਾਨੂੰ ਇਹ ਨਹੀਂ ਪਤਾ ਲੱਗਣ ਦਿਆ ਰੂਮ ਆ ਜਾਂ ਇਹ ਜੇਲਾਂ ਬਣਾਈਆਂ ਆ, ਇਹ ਨਹੀਂ ਸਾਨੂੰ ਪਤਾ ਲੱਗਾ। ਇਹ ਮਹਿਲ ਦਾ ਨਾਮ ਹੈਗਾ ਆ ਨੂਰਮਹਿਲ ਸਰਾਂ। ਆਹ ਦੇਖੋ ਅੰਦਰਲੇ ਪਾਸੇ ਕਾਫੀ ਅੰਦਰ ਤੱਕ ਆ। ਦੇਖੋ ਜਿਹੜੇ ਆਪਾਂ ਘਰ ਬਣਾਉਂਦੇ ਆ ਸੀਮੈਂਟ ਲਾ ਕੇ, ਉਹ ਵੀ ਫਿਰ ਦਸ ਸਾਲ ਹੋਇਆ ਪੰਦਰਾਂ ਸਾਲ ਬਾਅਦ ਉਹਦੀ ਅਪਰੇਟ ਕਰਨੀ ਪੈਂਦੀ ਹੈ। ਇਹ ਚੂਨੇ ਨਾਲ ਬਣਾਇਆ ਹੋਇਆ ਸਾਰਾ, ਫੇਰ ਵੀ ਇੰਨਾ ਚਿਰ ਹੋ ਗਿਆ ਖਰਾਬ ਨਹੀਂ ਹੋਈ, ਚਾਰ ਸੌ ਸਾਲ ਹੋ ਗਿਆ ਘੱਟੋ ਘੱਟ। ਉਹ ਬੰਦੇ ਦੱਸਣ ਦੇ ਸੀ ਉੱਤੇ। ਆਹ ਇਮਾਰਤ ਥੋੜ੍ਹੀ ਜਿਹੀ ਦੇਖੋ, ਇਹ ਹੁਣ ਪਤਾ ਨਹੀਂ ਕੀ ਉਸ ਟਾਈਮ ਹੋਇਆ ਸੀ ਇੱਦਾਂ ਵੀ ਢਹਿ ਹੋ ਗਈ ਹੋਣੀ ਹੈ ਜਾਂ। ਆਹ ਵੀ ਕਮਰੇ ਹੋਣੇ ਆ ਸਾਰੇ। ਨੂਰ ਜਹਾਨ ਉਹਨਾਂ ਦੇ ਨਾਂ ਤੇ ਆ ਬਣਿਆ ਹੋਇਆ ਮਹਿਲ, ਇੱਥੇ ਰਹਿੰਦੇ ਹੋਣੇ ਨੂਰ ਜਹਾਨ ਹੋਣੀ, ਉਹ ਹੋਣਾ ਮੈਨੂੰ ਉਹਨਾਂ ਦਾ ਘਰ। ਆਹ ਦੇਖੋ ਅੰਦਰੋਂ, ਆਹ ਕਿਤੇ ਚਾਰ ਸੌ ਸਾਲ ਪੁਰਾਣੀਆਂ ਚੀਜ਼ਾਂ ਇੰਨੀਆਂ ਖਰਾਬ ਹੋਈਆਂ ਨਹੀਂ। ਲਓ ਵੀ ਯੂਟਿਊਬ ਵਾਲਿਓ, ਆਹ ਚੀਜ਼ ਤੁਹਾਨੂੰ ਰਾਜਸਥਾਨ ਨਾਲੋਂ ਮਿਲਣੀ ਜਾ ਕੇ ਇੱਦਾਂ ਹੀ ਚੀਜ਼ਾਂ। ਜ਼ਿਆਦਾ ਰਾਣੀ ਇੱਧਰਲੇ ਪਾਸੇ ਰਹਿੰਦੇ ਹੋਣੇ ਜਾਂ ਉਹ ਪਹਿਲਾਂ ਜਿਹੜਾ ਉੱਧਰ ਦਿਖਾਇਆ। ਆਹ ਦੇਖੋ ਇੱਧਰ, ਇਹ ਉਸ ਟਾਈਮ ਦੇਖ ਲਾ ਜਿਹੜੇ ਆਪਾਂ ਹੁਣ ਪਾਰਕਾਂ ਦੇ ਵਿੱਚ ਲਾਉਂਦੇ ਨਹੀਂ ਹੈਗੇ ਫੁਹਾਰੇ ਵਗੈਰਾ, ਉਹਦਾ ਖੂਹ ਹੁੰਦਾ ਹੋਣਾ। ਆਹ ਦੇਖੋ ਇਹਦੇ ਵਿੱਚ ਵੀ ਪਾਣੀ ਆਉਂਦਾ ਹੋਣਾ। ਆਹ ਦੇਖੋ ਖੂਹ ਆ ਇਹ ਪੂਰਾ ਬਣਾਇਆ ਹੋਇਆ ਉਸ ਟਾਈਮ ਦਾ। ਨੂਰ ਜਹਾਨ ਜੀ ਪਾਤਸ਼ਾਹ ਚਾਹੇ ਇੱਥੇ ਰਹਿੰਦੇ ਹੋਣੇ ਆ ਜਾਂ ਉਹ ਵਾਲੀ ਬਿਲਡਿੰਗ ਹੈ ਕਹਿੰਦੇ ਉੱਥੇ ਰਹਿ ਸਕਦੇ। ਤੇ ਉਹ ਜਿਹੜੇ ਅਸੀਂ ਰੂਮ ਤੁਹਾਨੂੰ ਦਿਖਾਲਣ ਦੇ ਸੀਗੇ, ਉਹ ਸਰਾਵਾਂ ਬਣਾਈਆਂ ਹੋਈਆਂ ਆ। ਜਦੋਂ ਲੜਾਈ ਲੱਗਦੀ ਹੋਣੀ ਆ ਜਾਂ ਇੱਥੇ ਰੈਸਟ ਕਰਦੇ ਹੋਣੇ ਆ ਕੇ, ਅੱਧਾ ਜਿੱਦਾਂ ਸਰਾਂ ਬਣਾਈ ਹੁੰਦੀ ਆ ਆਪਣੇ, ਉਹ ਚੀਜ਼ਾਂ ਬਣਾਈਆਂ ਹੋਈਆਂ। ਡਬਲ ਆਵਾਜ਼ ਆਉਂਦੀ ਹੈ ਖੂਹ ਚੋਂ,
ਡਬਲ ਆਵਾਜ਼ ਆ ਜੀ।
ਡਬਲ ਆਵਾਜ਼ ਆਉਂਦੀ। ਹੈਲੋ ਹੈਲੋ, ਡਬਲ ਆਉਂਦੀ ਆਵਾਜ਼।
ਪਾਪਾ
ਨੂਰ ਜਹਾਨ ਜੀ, ਉਹਦੀ ਆਵਾਜ਼।
ਉੱਥੇ ਜਿੱਥੇ ਮਰਜ਼ੀ ਚੜ੍ਹ ਜਾਓ, ਵਧੀਆ ਚੀਜ਼ ਹੈ। ਵਿਆਹ ਤਾਂ ਅਸੀਂ ਪੂਰਾ ਦੇਖਿਆ ਨਹੀਂ, ਪਰ ਆਹ ਚੀਜ਼ ਜ਼ਰੂਰ ਦੇਖ ਲਈ ਜਿਹੜੀ ਤੁਹਾਨੂੰ ਵੀ ਦਿਖਾ ਸਕਦੇ ਸੀ। ਜਿਹੜੇ ਪਹਿਲੇ ਰਾਜੇ ਸੀ ਕਾਫੀ ਐਸ਼ ਕਰਦੇ ਸੀ, ਇਹਦਾ ਮਤਲਬ ਬਹੁਤ ਜ਼ਿਆਦਾ। ਆਪਾਂ ਤਾਂ ਸੋਚ ਵੀ ਨਹੀਂ ਸਕਦੇ ਇਹ ਚੀਜ਼ਾਂ ਬਾਰੇ। ਰਾਜਿਆਂ ਨੇ ਕਿੰਨੀ ਐਸ਼ ਕੀਤੀ ਆਪਣੇ, ਐ ਇੰਨੀ ਚੀਜ਼ ਆਪਾਂ ਸੋਚ ਸਕਦੇ ਹਾਂ। ਇਹ ਉਸ ਟਾਈਮ ਦੇ ਵਿੱਚ ਕਿੰਨੇ ਕੁ ਵਧੀਆ ਘਰ ਬਣਾਏ ਆ। ਅੱਜ ਮਾਡਰਨ ਜ਼ਮਾਨਾ ਹੋਇਆ ਕਿਤੇ ਜਾ ਕੇ, ਫੇਰ ਵੀ ਨਹੀਂ ਆਪਾਂ ਇੱਦਾਂ ਦਾ ਨਹੀਂ ਬਣਾ ਸਕਦੇ। ਕੁਝ ਚੀਜ਼ਾਂ ਲੇਟ ਸਮਝ ਆਉਂਦੀਆਂ। ਇਹਦੇ ਵਿੱਚ ਪਾਣੀ ਇੱਥੋਂ ਨਿਕਲ ਕੇ ਫਿਰ ਆਹ ਚੜੇ ਜਾਂਦਾ ਹੋਣਾ, ਫਿਰ ਇੱਥੇ ਵੀ ਪਾਣੀ ਖੜ੍ਹ ਜਾਂਦਾ ਹੋਣਾ, ਫਿਰ ਇਹ 'ਚ ਵੀ ਪਾਣੀ ਖੜ੍ਹ ਜਾਂਦਾ ਹੋਣਾ।
ਸਨੈਪਚੈਟ ਤੇ ਫੋਟੋ ਕਿਤੇ ਛੋਟੀ ਹੋਊ।
ਇੱਥੇ ਸਾਈਡਾਂ 'ਤੇ ਬਹਿੰਦੇ ਹੋਣੇ ਉਦੋਂ ਆ ਕੇ, ਇੱਥੇ ਪਾਣੀ ਹੋਣਾ ਸਾਰੇ ਪਾਸੇ ਆਹ ਚੀਜ਼ਾਂ 'ਚ। ਜਾਂ ਤਾਂ ਇਹ ਹੁਣ ਬਣਿਆ ਜਾਂ ਪਹਿਲਾਂ ਦਾ ਬਣਿਆ, ਹੁਣ ਪਤਾ ਨਹੀਂ। ਡਿਜ਼ਾਈਨ ਤਾਂ ਉਹ ਪੁਰਾਣੇ ਹੀ ਲੱਗਦੇ ਉੱਦਾਂ। ਆਹ ਵੀ ਦੇਖੋ, ਆਹ ਲੂੰਬੇ ਬਣੇ ਆ ਉਹਦੇ ਉੱਪਰਲੇ ਪਾਸੇ, ਇੱਥੇ ਰਸੋਈ ਘਰ ਹੋਣਾ ਇਹ ਮੈਨੂੰ ਲੱਗਦਾ। ਚਲੋ ਸਰਕਾਰ ਨੇ ਬਾਅਦ ਵਿੱਚ ਤਿਆਰ ਕੀਤੀਆਂ ਹੋਣੀਆਂ, ਪਰ ਉਸ ਵੇਲੇ ਵੀ ਵਧੀਆ ਹੋਣੀਆਂ। ਫਿਰ ਵੀ ਸਾਡੀ ਸਰਕਾਰ ਨੇ ਵਧੀਆ ਇਹਨਾਂ ਨੂੰ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ ਹੈ, ਸਾਂਭ ਕੇ ਰੱਖੀ ਹੋਈ ਹੈ ਚੀਜ਼। ਐਂਟਰੀ ਫੀਸ ਵੀ ਰੱਖ ਸਕਦੇ ਆ ਦੇਖਣ ਵਾਸਤੇ, ਪਰ ਫੇਰ ਵੀ ਨਹੀਂ ਰੱਖੀ। ਆਹ ਮੇਨ ਦਰਵਾਜ਼ਾ ਸੀ, ਇੱਧਰੋਂ ਐਂਟਰ ਹੋਏ ਸੀਗੇ। ਇੱਕ ਪਿਛਲੇ ਪਾਸੇ ਸੀਗਾ, ਇੱਕ ਇਹ ਆ। ਆਹ ਵੀ ਖੂਹ ਆ ਇੱਧਰਲੇ ਪਾਸੇ, ਪਾਰਕ ਦੇ ਵਿੱਚ ਹੁੰਦਾ ਹੋਣਾ ਉਦੋਂ ਖੂਹ ਹੈ। ਲੈ ਅਸੀਂ ਪਹਿਲਾਂ ਇੱਧਰ ਨੂੰ ਆਏ ਨਹੀਂ, ਪਰ ਫੇਰ ਵੀ ਦੁਬਾਰਾ ਆ ਗਏ ਵੀ ਮੁੜ ਕੇ ਪਤਾ ਨਹੀਂ ਕੀ ਹੈ ਇਹ। ਇਹਦਾ ਛੋਟਾ ਜਿਹਾ ਜੀ ਵਿੱਚ। ਲੋ ਜੀ, ਦਰਵਾਜ਼ਾ ਬਹੁਤ ਵੱਡਾ ਬਣਿਆ ਹੋਇਆ ਤੇ ਅਸੀਂ ਹੁਣ ਚੱਲੇ ਆ ਇੱਥੋਂ। ਬਾਹਰਲੇ ਪਾਸੇ ਬਾਜ਼ਾਰ ਵੀ ਪੂਰਾ ਲੱਗਾ ਹੋਇਆ। ਹੋਰ ਇੱਥੇ ਕੋਈ ਚੀਜ਼ ਹੈਗੀ ਦੱਸਣ ਵਾਲੀ ਤਾਂ ਤੁਹਾਨੂੰ ਦੱਸ ਦਿਓ।
ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਮੱਕੜ ਭਾਜੀ ਇੱਧਰ ਹੀ ਵੜ, thank you. ਆਓ ਜੀ, ਪਿਆਰੇ ਮੂਮੈਂਟਸ ਤੇ ਇੱਕ ਵਾਰੀ ਫਿਰ ਤੋਂ ਲਾਉਂਦੇ ਆ ਰੌਣਕਾਂ, ਪਾਉਂਦੇ ਆ ਭੰਗੜੇ ਤੇ ਮਨਾਉਂਦੇ ਆ ਖੁਸ਼ੀਆਂ। That is really one K channel Singh boy Singh where is Rana.
ਤੈਨੂੰ ਦੇਖਿਆ ਜਦੋਂ ਜ਼ਰਾ,
ਏ
ਸਾਨੂੰ ਸਾਰਾ ਹੀ ਜੱਗ ਵੇਖਦਾ।
Bhangra team, please welcome on the stage.
ਹਾਂ ਮੇਰੇ ਹਾਣੀਆਂ ਦਾ ਹੱਥ ਫੜਾਂ ਫੜਾਂ।
Walia.
ਰੌਣਕ ਜੂ ਵੇ ਚੱਲ ਮੇਲੇ ਨੂੰ ਚੱਲੀਏ, ਹੋ ਰੌਣਕ ਹੋ ਜੂ ਜੱਗ ਦਾ ਕਮਲਾ ਜਿਹਾ ਦਿਲ।
ਵਿੱਚ ਬਹੁਤ ਆਉਂਦਾ ਸਾਡੇ, ਵਿੱਚ ਬਹੁਤ ਆਉਂਦਾ, ਇੱਕੋ ਹੀ ਬਹੁਤ ਆ। ਪੂਰਾ ਤਿਆਰ ਹੋਣ ਦਿਆ ਆ। ਇੰਨਾ ਤਾਂ ਵਿਆਹ ਦੇ ਵਾਲਾ ਮੁੰਡਾ ਨਹੀਂ ਤਿਆਰ ਹੋਣ ਦੇ ਜਿੰਨਾ ਇਹ ਹੋਣ ਦੇ ਆ। ਇੱਕ ਬੋਤਲ ਜਾਣ ਕੇ ਲਿਆਂਦੀ ਵੀ ਫੋਟੋ ਖਿਚਾਉਣ ਵਾਸਤੇ। ਚਲੋ ਬਾਜੀ, ਫੋਟੋ ਖਿੱਚੇ ਦੀ। ਲੋ ਜੀ, ਅਸੀਂ ਸਾਰਾ ਹੁਣ ਮਹਿਲ ਮੂਲ ਦੇਖਦੇ ਆ ਤੇ ਹੁਣ ਵਿਆਹ ਤੇ ਅਸੀਂ ਆਏ ਸੀਗੇ। ਵਿਆਹ ਛੇ ਵੱਜ ਗਏ ਆ, ਖਤਮ ਹੋਣ ਲੱਗੇ, ਇਹਦੀ ਫੋਟੋ ਸ਼ੂਟ ਹੋਣ ਲੱਗੀ ਆ। ਵਿਆਹ ਵਾਲੇ ਮੁੰਡੇ ਦੀ ਲੋੜ ਨਹੀਂ ਹੈਗੀ ਜ਼ਿਆਦਾ, ਤੇਰੀ ਲੋੜ ਆ। ਗਲਾ ਵੀ ਮੇਰਾ ਬਹਿ ਗਿਆ ਅੱਜ।
ਆਈਸਕ੍ਰੀਮ ਥੋੜੀ ਖਾ ਲੈਣੀ।
ਇੱਕੋ ਹੀ ਖਾਧੀ ਭਰਾਵਾ। ਲੋ ਜੀ, ਹੁਣ ਡੀ ਮਾਰਟ ਪਹੁੰਚ ਗਏ ਆ। ਬੰਦਾ ਸਾਡੇ ਕੋਲ ਪਹੁੰਚ ਗਿਆ, ਉਹ ਖੜਾ ਆ, ਕਹਿੰਦਾ ਸ਼ੋਪਿੰਗ ਕਰਨੀ ਥੋੜੀ ਜੀ। ਮੈਟ ਪਸੰਦ ਆਏ ਆ ਹੁਣ।
ਚਾਦਰ।
ਚਾਦਰ ਵੀ ਇੱਥੇ ਹੋਣਾ ਕਦੇ ਰੇਟ ਲਿਖਿਆ। ਚਾਦਰ ਹੈਗੀ ਆ, ਮੈਂ ਚਾਦਰ ਕੱਢਦੀ, ਇਹ ਹੈਗੀ ਆ ਡੇਢ ਸੌ ਰੁਪਏ ਦੀ ਬਸ। ਹੈਂ, ਇੱਕ ਮਿੰਟ ਤੋਂ ਬੰਦ ਕਰੋ ਯੂਟਿਊਬ। ਨੂਰਮਹਿਲ ਦਾ ਮਹਿਲ ਤਾਂ ਦੇਖ ਲਿਆ ਸੀ, ਕੱਪ ਵੀ ਤੁਹਾਨੂੰ ਦਿਖਾ ਲਏ ਦਿੰਦੇ ਰਾਜਿਆਂ ਵਾਲੇ।